ਹਰਜੀਤ ਅਟਵਾਲ ਦੇ ਪੰਜਾਬੀ ਨਾਵਲ ਮੋਰ ਉਡਾਰੀ ਦਾ ਅਗਲਾ ਭਾਗ 12 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਆਓ ਅਗਲਾ ਭਾਗ 12 ਸੁਣਦੇ ਰਹੋ Sweemedia 11। ਠੰਡ ਲੱਗਣ ਨਾਲ ਉਸ ਦੀ ਨੀਂਦ ਖੁੱਲ੍ਹ ਗਈ ਸੀਗੀ। ਉਸ ਨੇ ਉੱਠ ਕੇ ਏਸੀ ਬੰਦ ਕਰ ਦਿੱਤਾ। ਪਰਦਾ ਹਟਾ ਕੇ ਦੇਖਿਆ ਤਾਂ ਬਾਹਰ ਮੀਂਹ ਪੈ ਰਿਹਾ ਸੀਗਾ। ਸਵੇਰ ਦੇ 2 ਵਜੇ ਸਨ। ਹਾਲੇ ਉੱਠਣ ਦਾ ਵਕਤ ਨਹੀਂ ਸੀ ਹੋਇਆ, ਪਰ ਉਸ ਨੂੰ ਪਤਾ ਸੀ ਕਿ ਹੁਣ ਨੀਂਦ ਨਹੀਂ ਆਉਣੀਗੀ। ਇਸ ਦਾ ਹੱਲ ਉਸ ਕੋਲ ਲੈਪਟਾਪ ਹੈ ਹੀ ਸੀਗਾ। ਉਹ ਅੰਮ੍ਰਿਤਸਰ ਵਿੱਚ ਹੋਟਲ ਲੱਭਣ ਲੱਗਿਆ। ਹੁਣ ਉਸ ਦੀ ਅਗਲੀ ਮੰਜ਼ਿਲ ਉਹ ਸ਼ਹਿਰ ਸੀਗਾ। ਸੁਮੀਤ ਸਹੋਤੇ ਦੇ ਕਈ ਫੋਨ ਆ ਚੁੱਕੇ ਸਨ। ਉਸ ਨੂੰ ਪਤਾ ਸੀ ਕਿ ਅੱਜ ਉਹ ਉੱਥੇ ਪੁੱਜ ਰਿਹਾ ਸੀਗਾ। ਸੁਮੀਤ ਉਸ ਨੂੰ ਹੋਟਲ ਵਿੱਚ ਨਹੀਂ ਸੀ ਠਹਿਰਨ ਦੇਣਾ ਚਾਹੁੰਦਾ, ਪਰ ਅਰਵਿੰਦ ਨੇ ਹੋਟਲ ਵਿੱਚ ਹੀ ਰਹਿਣਾ ਸੀਗਾ। ਅੰਮ੍ਰਿਤਸਰ ਵਿੱਚ ਤਾਂ ਬਹੁਤ ਹੋਟਲ ਸਨ। ਏਅਰਪੋਰਟ ਬਣ ਜਾਣ ਕਾਰਨ ਵੱਡੇ ਵੱਡੇ ਹੋਟਲ ਖੁੱਲ੍ਹ ਗਏ ਸਨ। ਉਸ ਨੇ ਰੈਡੀਸਨ ਹੋਟਲ ਦੇ ਮੈਨੇਜਰ ਨੂੰ ਕਮਰਾ ਬੁੱਕ ਕਰਾਉਣ ਲਈ ਈਮੇਲ ਭੇਜ ਦਿੱਤੀ ਸੀਗੀ। ਉਸ ਨੇ ਫੇਸਬੁੱਕ ਖੋਲ੍ਹੀ ਤਾਂ ਦੇਖਿਆ ਕਿ ਦਿੱਲੀ ਵਾਲੇ ਦੋਸਤਾਂ ਦੇ ਸੁਨੇਹੇ ਆਏ ਪਏ ਸਨ। ਉਹ ਮਿਲਣ ਲਈ ਕਾਹਲੇ ਸਨ। ਦਿੱਲੀ ਦਾ ਖਿਆਲ ਆਉਂਦਿਆਂ ਹੀ ਹੋਟਲ ਵਿੱਚ ਪਏ ਬੈਗ ਉਸ ਦੇ ਚੀਸ ਬਣ ਕੇ ਜਿਸਮ ਵਿੱਚ ਫਿਰਨ ਲੱਗਿਆ। ਉਸ ਦਾ ਮਨ ਕਾਹਲਾ ਪੈਣਾ ਸ਼ੁਰੂ ਹੋ ਗਿਆ। ਇੱਕ ਵਾਰ ਤਾਂ ਉਸਨੇ ਸੋਚਿਆ ਕਿ ਕਿਉਂ ਨਾ ਸਭ ਛੱਡ ਛਡਾ ਕੇ ਬੈਗ ਹੀ ਚੁੱਕ ਲਿਆਵੇ ਤੇ ਵਿਹਲਾ ਹੋ ਜਾਵੇ। ਫਿਰ ਸੋਚਿਆ ਕਿ ਦਿੱਲੀ ਆਉਣ ਜਾਣ ਨੂੰ 3-4 ਦਿਨ ਖਰਾਬ ਹੋ ਜਾਣਗੇ। ਅੰਮ੍ਰਿਤਸਰ ਵੱਲੋਂ ਵਿਹਲਾ ਹੋ ਕੇ ਹੀ ਦਿੱਲੀ ਜਾਵੇ। ਫਿਰ ਦਿੱਲੀ ਜਾਣ ਲਈ ਤੜਕਸਾਰ ਤੁਰਨਾ ਪੈਣਾ ਸੀਗਾ, ਪਰ ਗੋਪਾਲਾ ਰਾਤੀਂ ਪਿੰਡ ਚਲੇ ਗਿਆ ਸੀ। ਇਵੇਂ ਹੋ ਨਹੀਂ ਸੀ ਸਕਣਾਗਾ। ਜਿੱਥੇ ਇੰਨੇ ਦਿਨ ਲੇਟ ਹੋਇਆ ਸੀਗਾ, ਉੱਥੇ 2 ਦਿਨ ਹੋਰ ਸਹੀ। ਉਸ ਨੇ ਦੇਖਿਆ ਕਿ ਮੰਨਤ ਨੇ ਵੀ ਉਸ ਨੂੰ ਸੁਨੇਹਾ ਇਨਬਾਕਸ ਕੀਤਾ ਹੋਇਆ ਸੀਗਾ ਤੇ ਹਾਰਵੀ ਬੈਂਸ ਨੇ ਵੀ। ਉਸ ਨੇ ਦੋਨਾਂ ਨੂੰ ਹੀ ਲਿਖ ਦਿੱਤਾ ਕਿ ਅੱਜ ਹੀ ਦਿਨ ਚੜ੍ਹਦੇ ਹੀ ਫੋਨ ਕਰੇਗਾ। ਉਸ ਨੇ ਕੁਝ ਦੇਰ ਇੰਡੀਆ ਅਬਰੋਡ ਉੱਪਰ ਜਾ ਕੇ ਹੱਥ ਜਿਹਾ ਫੇਰਿਆ, ਜਿਵੇਂ ਉਸ ਦਾ ਗੁਆਂਢੀ ਗੋਰਾ ਹਰ ਰੋਜ਼ ਆਪਣੀ ਬਗੀਚੀ ਵਿੱਚ ਹੱਥ ਫੇਰਿਆ ਕਰਦਾ ਸੀਗਾ। ਇਹ ਗਰੁੱਪ ਵੀ ਉਸ ਦੀ ਬਗੀਚੀ ਹੀ ਸੀਗਾ। ਅਜਿਹਾ ਸੋਚਦਾ ਉਹ ਹੱਸਣ ਲੱਗਿਆ ਸੀਗਾ। ਉਸ ਨੇ ਗੂਗਲ ਵਿੱਚ ਜਾ ਕੇ ਪੁਰਾਣੀਆਂ ਫੋਟੋ ਲੱਭਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਗੂਗਲ ਵਿੱਚ ਜਾ ਕੇ ਪੁਰਾਣੀਆਂ ਫੋਟੋਆਂ ਲੱਭਣੀਆਂ ਸ਼ੁਰੂ ਕਰ ਦਿੱਤੀਆਂ। ਬਹੁਤੀ ਖੋਜ ਤੋਂ ਬਾਅਦ ਉਸ ਨੂੰ ਕੈਨੇਡਾ ਵਿੱਚ ਰੇਲਵੇ ਲਾਈਨ ਬਣਾਉਂਦੇ ਪੰਜਾਬੀਆਂ ਦੀ ਤਸਵੀਰ ਮਿਲ ਗਈ। ਉਹ ਐਵੇਂ ਖੁਸ਼ ਹੋਇਆ ਜਿਵੇਂ ਕੋਈ ਖਜ਼ਾਨਾ ਮਿਲ ਗਿਆ ਹੋਵੇ। ਉਸ ਨੇ ਜਲਦੀ ਨਾਲ ਉਹ ਤਸਵੀਰ ਇੰਡੀਆ ਅਬਰੋਡ ਵਿੱਚ ਚਾੜ੍ਹ ਦਿੱਤੀ। ਉਸ ਨੂੰ ਪਤਾ ਸੀ ਕਿ ਜਲਦੀ ਹੀ ਮੈਂਬਰਾਂ ਵੱਲੋਂ ਲਾਈਕ ਆਉਣੇ ਸ਼ੁਰੂ ਹੋ ਜਾਣਗੇ। ਉਹ ਉੱਠ ਕੇ ਹੋਟਲ ਦੇ ਬਰਾਂਡੇ ਵਿੱਚ ਆ ਗਿਆ। ਪੌ ਫੁੱਟਣ ਵਾਲੀ ਸੀ, ਪਰ ਮੀਂਹ ਨੇ ਸੂਰਜ ਨੂੰ ਲੇਟ ਕਰ ਦੇਣਾ ਸੀਗਾ। ਉਹ ਹੋਟਲ ਦੇ ਹਾਲ ਵਿੱਚ ਜਾ ਬੈਠਾ। ਉੱਥੇ ਇੱਕ ਜੋੜਾ ਬੈਠਾ ਚਾਹ ਪੀ ਰਿਹਾ ਸੀ। ਉਸ ਨੇ ਵੀ ਚਾਹ ਮੰਗਵਾ ਲਈ। ਠੰਡ ਜਿਹੀ ਹੋਣ ਕਾਰਨ ਚਾਹ ਸਵਾਦ ਲੱਗ ਰਹੀ ਸੀਗੀ। ਉਹ ਹੌਲੀ-ਹੌਲੀ ਚਾਹ ਦੇ ਘੁੱਟ ਭਰ ਰਿਹਾ ਸੀ ਕਿ ਬਹਿਰਾ ਉਸ ਦੇ ਮੂਹਰੇ ਅੱਜ ਦੀਆਂ ਕੁਝ ਅਖ਼ਬਾਰਾਂ ਰੱਖ ਗਿਆ। ਉਹ ਸੁਰਖੀਆਂ ਦੇਖਣ ਲੱਗਿਆ। ਕੁਝ ਅਖ਼ਬਾਰਾਂ ਤਾਂ ਉਹ ਨੈੱਟ 'ਤੇ ਹੀ ਪੜ੍ਹ ਚੁੱਕਿਆ ਸੀਗਾ। ਥੋੜ੍ਹੀ ਦੇਰ ਬਾਅਦ ਤਿੰਨ ਕੁੜੀਆਂ ਹਾਲ ਵਿੱਚ ਆਉਂਦੀਆਂ ਦਿਸੀਆਂ ਸੀਗੀਆਂ। ਉਹਨਾਂ ਦੇ ਪਹਿਰਾਵੇ ਤੋਂ ਜਾਪਦਾ ਸੀ ਕਿ ਉਹ ਇੰਗਲੈਂਡ ਜਾਂ ਉੱਤਰੀ ਅਮਰੀਕਾ ਦੇ ਕਿਸੇ ਮੁਲਕ ਤੋਂ ਆਈਆਂ ਹੋਣਗੀਆਂ, ਪਰ ਅੱਜਕੱਲ੍ਹ ਇੰਡੀਆ ਵਿੱਚ ਵੀ ਕੁੜੀਆਂ ਅਜਿਹੇ ਕੱਪੜੇ ਹੀ ਪਹਿਨ ਰਹੀਆਂ ਸਨ, ਇਸ ਲਈ ਕੁਝ ਕਿਹਾ ਨਹੀਂ ਸੀ ਜਾ ਸਕਦਾ। ਜਿਸ ਆਤਮ-ਵਿਸ਼ਵਾਸ ਨਾਲ ਉਹ ਤੁਰ ਰਹੀਆਂ ਸਨ, ਜ਼ਰੂਰ ਉਹ ਬਾਹਰੋਂ ਹੀ ਆਈਆਂ ਹੋਣਗੀਆਂ। ਉਹ ਉਸ ਦੇ ਮੇਜ਼ ਦੇ ਨਜ਼ਦੀਕ ਜਿਹੇ ਹੀ ਬੈਠ ਜਾਂਦੀਆਂ ਹਨ।
ਉਹਨਾਂ ਨੇ ਗੱਲ ਕੀਤੀ ਤਾਂ ਉਹ ਇੱਕਦਮ ਪਛਾਣ ਗਿਆ ਸੀ ਕਿ ਉਹ ਬਰਮਿੰਘਮ ਜਾਂ ਆਲੇ-ਦੁਆਲੇ ਤੋਂ ਸਨ। ਉਸਨੇ ਦੂਰੋਂ ਹੀ ਹੱਥ ਹਿਲਾ ਕੇ ਕਿਹਾ, "Hello girls, are you from Midland?" "Yeah, and you?" "London Cat." "Why not you sit here?" ਉਹਨਾਂ ਵਿੱਚੋਂ ਇੱਕ ਨੇ ਉਸ ਨੂੰ ਇਸ਼ਾਰਾ ਕੀਤਾ। ਉਸਨੇ ਆਪਣਾ ਚਾਹ ਦਾ ਕੱਪ ਚੱਕਿਆ ਤੇ ਉਹਨਾਂ ਕੋਲ ਜਾ ਬੈਠਾ। ਉਸਨੇ ਅੰਗਰੇਜ਼ੀ ਵਿੱਚ ਹੀ ਗੱਲ ਸ਼ੁਰੂ ਕੀਤੀ ਸੀਗੀ। ਪੁੱਛਿਆ, "ਜਾਪਦਾ ਸੈਰ ਕਰਨ ਆਈਆਂ ਹੋ?" "ਹਾਂ, ਅਸੀਂ ਆਪਣੀਆਂ ਰੂਟਸ ਲੱਭਣ ਆਈਆਂ ਆਂ।" "That's nice. ਕਾਮਯਾਬੀ ਹੱਥ ਲੱਗੀ ਕਿ ਹਾਲੇ ਨਹੀਂ?" "ਹਾਂ, ਕਾਫੀ ਹੱਦ ਤੱਕ। ਸੌਖਾ ਹੀ ਕੰਮ ਸੀਗਾ ਕਿਉਂਕਿ ਸਾਡਾ ਬਾਬਾ ਹੀ ਇੱਥੋਂ ਗਿਆ ਸੀਗਾ। ਸਾਡੇ ਡੈਡ ਤਾਂ ਆਉਂਦੇ ਹੀ ਰਹਿੰਦੇ ਸਨ। ਆਉਣ ਵਾਲੇ ਸਮੇਂ ਵਿੱਚ ਜ਼ਰੂਰ ਮੁਸ਼ਕਲ ਹੋ ਜਾਵੇਗੀ," ਉਹਨਾਂ ਵਿੱਚੋਂ ਉਸ ਕੁੜੀ ਨੇ ਕਿਹਾ ਜਿਸ ਨੇ ਗੁੱਤ ਕੀਤੀ ਹੋਈ ਸੀ। ਅਰਵਿੰਦ ਨੇ ਕਿਹਾ, "You know, ਮੈਂ ਵੀ 20 ਸਾਲ ਬਾਅਦ ਵਾਪਸ ਆਇਆ, ਪਰ ਫਿਰ ਵੀ ਮੈਂ ਇਸ ਇਲਾਕੇ ਨੂੰ ਕਾਫੀ ਜਾਣਦਾ ਹਾਂ। ਜੇ ਮੈਂ ਕਿਸੇ ਕੰਮ ਵਿੱਚ ਆ ਸਕਦਾ ਹੋਵਾਂ ਤਾਂ ਝਿਜਕਣਾ ਨਹੀਂਗਾ। ਮੈਂ 112 ਨੰਬਰ ਵਿੱਚ ਠਹਿਰਿਆ ਵਾਂ। ਵੈਸੇ ਮੈਂ ਜਲਦੀ ਚਲੇ ਜਾਣਾ ਆ। Thanks." ਆਖਦਿਆਂ ਉਸਨੇ ਬੈਗ ਵਿੱਚੋਂ ਆਪਣਾ ਲੈਪਟਾਪ ਕੱਢ ਕੇ ਖੋਲ੍ਹ ਲਿਆ ਸੀਗਾ। ਉਸ ਵੱਲ ਇਸ ਦਾ ਸਕਰੀਨ ਕਰਦੀ ਬੋਲੀ, "ਦੇਖੋ, ਆਹ ਸਾਡੇ ਪਿੰਡ ਦਾ ਨਾਂ ਆ ਤੇ ਆਹ ਮੇਰੀ ਮੌਮ ਦੇ ਪਿੰਡ ਦਾ ਨਾਂ ਆ। ਮੈਨੂੰ ਪ੍ਰੋਨਾਊਨ ਨਹੀਂ ਕਰਨੇ ਆਉਂਦੇਗੇ। ਮੇਰੇ ਡੈਡੀ ਦਾ ਸਰਨੇਮ ਮਾਨ ਏ ਤੇ ਮੇਰੀ ਮੌਮ ਦਾ ਸੰਘਾ। ਮੇਰੇ ਡੈਡੀ ਮੌਮ ਦਾ ਜਨਮ ਤਾਂ ਇੱਧਰ ਦਾ ਹੀ ਸੀਗਾ, ਪਰ ਬਚਪਨ ਵਿੱਚ ਇੰਗਲੈਂਡ ਚਲੇ ਗਏ ਸੀ। ਅਸੀਂ ਵੀ ਛੋਟੀਆਂ ਹੁੰਦੀਆਂ ਇੰਡੀਆ ਆਈਆਂ ਸੀ, ਪਰ ਡੈਡੀ ਦੀ ਮੌਤ ਤੋਂ ਬਾਅਦ ਅਸੀਂ ਸੋਚਿਆ ਕਿ ਆਪਣੇ ਰੂਟਸ ਲੱਭ ਆਈਏ।" ਅਰਵਿੰਦ ਨੇ ਦੇਖਿਆ ਕਿ ਉਹਨਾਂ ਦਾ ਪਿੰਡ ਢਾਡਾ ਸੀਗਾ ਤੇ ਨਾਨਕੇ ਲੰਗੇਰੀ ਸੀਗੇ। ਦੋਵੇਂ ਪਿੰਡ ਮਹਿਲਪੁਰ ਦੇ ਹੀ ਨੇੜੇ ਸਨ, ਇਸ ਲਈ ਉਹਨਾਂ ਨੂੰ ਲੱਭਣਾ ਸੌਖਾ ਵੀ ਹੋਵੇਗਾ। ਉਹਨਾਂ ਦੋਵਾਂ ਗੋਤਾਂ ਦੇ ਜਠੇਰੇ ਵੀ ਲੱਭ ਲਏ ਸਨ। ਆਪਣੇ ਦਾਦਕਾ ਘਰ ਤੇ ਨਾਨਕਾ ਘਰ ਦੇ ਵੀਡੀਓ ਵੀ ਬਣਾ ਕੇ ਲਿਆਈਆਂ ਸਨ ਤੇ ਬਹੁਤ ਸਾਰੀਆਂ ਹੋਰ ਜਗ੍ਹਾਵਾਂ ਦੀ ਵੀ। ਅਰਵਿੰਦ ਨੂੰ ਇਹ ਕੁੜੀਆਂ ਬਹੁਤ ਹਿੰਮਤ ਵਾਲੀਆਂ ਲੱਗ ਰਹੀਆਂ ਸਨ। ਇਸ ਗੱਲ ਵਿੱਚ ਉਸ ਨੇ ਉਹਨਾਂ ਦੀ ਤਾਰੀਫ਼ ਵੀ ਕੀਤੀ। ਉਸ ਨੇ ਪੁੱਛਿਆ, "ਸਮੁੱਚੇ ਤੌਰ 'ਤੇ ਤੁਹਾਨੂੰ ਇੰਡੀਆ ਕਿਵੇਂ ਲੱਗਿਆ?" "ਜੇ ਮੈਨੂੰ ਕੋਈ ਜੌਬ ਮਿਲ ਜਾਵੇ ਤਾਂ ਮੈਂ ਤਾਂ ਇੱਥੇ ਹੀ ਸੈਟਲ ਹੋ ਜਾਵਾਂ," ਗੁੱਤ ਵਾਲੀ ਕੁੜੀ ਨੇ ਆਖਿਆ। ਅਰਵਿੰਦ ਨੇ ਹਾਲੇ ਤੱਕ ਉਹਨਾਂ ਦਾ ਨਾਂ ਨਹੀਂ ਸੀ ਪੁੱਛਿਆ। ਉਸ ਨੇ ਕਿਹਾ, "ਇੱਥੇ ਦੇ ਲੋਕ ਇੰਗਲੈਂਡ ਜਾਣ ਲਈ ਕਮਲੇ ਹੋਏ ਫਿਰਦੇ ਆ।" "ਕਮਲੇ ਜਿਹੇ ਹੋਏ," ਉਸ ਨੇ ਜਵਾਬ ਵਿੱਚ ਆਖਿਆ ਸੀਗਾ। ਉਹਨਾਂ ਕੁੜੀਆਂ ਵਿੱਚ ਦੋ ਤਾਂ ਭੈਣਾਂ ਸਨ ਤੇ ਤੀਜੀ ਉਹਨਾਂ ਦੀ ਸਹੇਲੀ। ਅਰਵਿੰਦ ਸੋਚ ਰਿਹਾ ਸੀ ਕਿ ਸ਼ਾਇਦ ਇਹ ਉਹਨਾਂ ਨਾਲ ਐਵੇਂ ਹੀ ਘੁੰਮਣ ਆਈ ਹੋਵੇਗੀ। ਉਸਨੇ ਤੀਜੀ ਕੁੜੀ ਨੂੰ ਕਿਹਾ, "ਚੰਗਾ ਹੋਇਆ ਤੈਨੂੰ ਵੀ ਆਪਣੀਆਂ ਸਹੇਲੀਆਂ ਨਾਲ ਇੰਡੀਆ ਦੇਖਣ ਦਾ ਮੌਕਾ ਮਿਲ ਗਿਆ।" "ਨਹੀਂ, ਮੈਂ ਵੀ ਆਪਣੀਆਂ ਰੂਟਸ ਲੱਭ ਹੀ ਆਈ ਹਾਂ। ਇਹਨਾਂ ਦੀਆਂ ਰੂਟਸ ਤਾਂ ਸੌਖੀਆਂ ਮਿਲ ਗਈਆਂ, ਪਰ ਮੇਰੇ ਲਈ ਥੋੜ੍ਹੀ ਜਿਹੀ ਮੁਸ਼ਕਲ ਆ।" "ਉਹ ਕਿਵੇਂ?" "ਮੈਨੂੰ ਆਪਣੇ ਡੈਡੀ ਦਾ ਪਿੰਡ ਮਿਲ ਗਿਆ ਏ, ਉਹ ਘਰ ਵੀ ਜਿੱਥੇ ਉਸ ਦਾ ਜਨਮ ਹੋਇਆ ਸੀ, ਪਰ ਮੈਨੂੰ ਆਪਣੇ ਬੱਗਾ ਸਰਨੇਮ ਦੇ ਜਠੇਰੇ ਨਹੀਂ ਮਿਲ ਰਹੇਗੇ।" "ਹਾ ਹਾ ਹਾ, ਇਹ ਤਾਂ ਗੱਲ ਹੀ ਕੋਈ ਨਹੀਂ ਗੀ। ਹੱਸ ਕਿਉਂ ਰਹੇ ਹੋ? ਇਹ ਜਠੇਰੇ ਤਾਂ ਸਾਡੇ ਨਾਲ ਦੇ ਪਿੰਡ ਡਰੋਲੀ ਵਿੱਚ ਹੈ। ਬਚਪਨ ਵਿੱਚ ਮੈਂ ਉੱਥੇ ਬਹੁਤ ਵਾਰ ਗਿਆ ਹੋਇਆ ਸੀਗਾ," ਅਰਵਿੰਦ ਨੇ ਕਿਹਾ ਤੇ ਉਹਨਾਂ ਨੂੰ ਪਿੰਡ ਦਾ ਅਤਾ ਪਤਾ ਆਦਿ ਸਭ ਲਿਖਵਾ ਦਿੱਤਾ। ਉਹ ਕੁੜੀ ਬਹੁਤ ਖੁਸ਼ ਸੀਗੀ, ਜਿਵੇਂ ਕੋਈ ਗਵਾਚੀ ਹੋਈ ਚੀਜ਼ ਲੱਭ ਪਈ ਹੋਵੇ। ਅਰਵਿੰਦ ਵੀ ਖੁਸ਼ ਸੀ ਕਿ ਉਹ ਕਿਸੇ ਦੇ ਕੰਮ ਆਇਆ। ਕੁਝ ਦੇਰ ਉਹਨਾਂ ਕੋਲ ਬੈਠ ਕੇ ਮਨੋ ਮਨੀ ਉਹ ਤਿੰਨਾਂ ਕੁੜੀਆਂ ਦੀ ਤਾਰੀਫ਼ ਕਰਦਾ ਆਪਣੇ ਕਮਰੇ ਵਿੱਚ ਆ ਗਿਆ। ਪਰਦਾ ਹਟਾ ਕੇ ਬਾਹਰ ਦੇਖਿਆ, ਮੀਂਹ ਰੁਕ ਚੁੱਕਿਆ ਸੀ, ਪਰ ਬੱਦਲ ਹਾਲੇ ਛਾਏ ਹੋਏ ਸਨ। ਕੁਝ ਦੇਰ ਬਾਅਦ ਉਸਨੇ ਨਾਸ਼ਤਾ ਮੰਗਵਾ ਲਿਆ। ਨਾਸ਼ਤਾ ਕਰਕੇ ਹਟਿਆ ਸੀ ਕਿ ਸੁਮੀਤ ਦਾ ਫੋਨ ਆ ਗਿਆ। ਉਹ ਪੁੱਛਣ ਲੱਗਿਆ ਸੀਗਾ, "ਕਿੰਨੇ ਵਜੇ ਪੁੱਜ ਰਿਹਾ ਹੈ?" "ਮੈਂ ਬੱਸ ਡਰਾਈਵਰ ਨੂੰ ਉਡੀਕ ਰਿਹਾ ਹਾਂ। 12-1 ਵਜੇ ਤੱਕ ਹੋਟਲ ਰੈਡੀਸਨ ਪੁੱਜ ਜਾਣਾ ਹੈ। ਇਹ ਕਿਵੇਂ ਹੋ ਜਾਊ ਭਾਊ ਕਿ ਮੇਰੇ ਹੁੰਦਿਆਂ ਤੂੰ ਹੋਟਲ ਵਿੱਚ ਰਹੇ? You know, hotel ਵਿੱਚ ਜ਼ਰਾ ਆਜ਼ਾਦੀ ਜਿਹੀ ਰਹਿੰਦੀ ਹੈ। ਆਜ਼ਾਦੀ ਨੂੰ ਤੂੰ ਕਿਹੜਾ ਨੰਗਾ ਹੋ ਕੇ ਘੁੰਮਣਾ ਏ? ਜੇ ਐਵੇਂ ਵੀ ਘੁੰਮਣਾ ਹੋਇਆ ਤਾਂ ਕੋਈ ਗੱਲ ਨਹੀਂ ਗੀ, ਇੱਥੇ ਕਿਸੇ ਨੂੰ ਇਤਰਾਜ਼ ਨਹੀਂ ਹੋਣ ਲੱਗਿਆ ਗਾ। ਚੱਲ ਮੈਂ ਦੇਖਦਾ। ਦੇਖਦਾ ਨਹੀਂ, ਤੂੰ ਸਿੱਧਾ ਮੇਰੇ ਕੋਲ ਆਉਣਾ ਆ। ਦੁਪਹਿਰ ਦੀ ਰੋਟੀ ਮੇਰੇ ਨਾਲ ਖਾਣੀ ਹੈ। ਮੈਂ ਯੂਨੀਵਰਸਿਟੀ ਚੱਲਿਆਂ ਤੇ ਇੱਕ ਕਲਾਸ ਲੈ ਕੇ ਮੁੜ ਆਉਣਾ। ਉਸ ਨੇ ਇੱਕ ਕਿਸਮ ਨਾਲ ਹੁਕਮ ਹੀ ਸੁਣਾ ਦਿੱਤਾ ਸੀਗਾ। ਅਰਵਿੰਦ ਨੂੰ ਇਹ ਵੀ ਚੰਗਾ ਲੱਗਿਆ। ਉਸ ਨੇ ਆਪਣਾ ਸਾਰਾ ਸਮਾਨ ਬੈਗ ਵਿੱਚ ਪਾ ਲਿਆ। ਅਟੈਚੀ ਤਾਂ ਹਾਲੇ ਵੀ ਗੱਡੀ ਵਿੱਚ ਹੀ ਪਿਆ ਸੀਗਾ। ਹੁਣ ਉਸ ਕੋਲ ਧੋਣ ਵਾਲੇ ਕੁਝ ਕੱਪੜੇ ਹੋ ਗਏ ਸਨ। ਸੋਚ ਰਿਹਾ ਸੀਗਾ ਕਿ ਅੰਮ੍ਰਿਤਸਰ ਜਾ ਕੇ ਹੋਟਲ ਵਿੱਚ ਧਵਾ ਲਵੇਗਾ, ਪਰ ਹੁਣ ਜੇ ਉਸ ਨੂੰ ਸਮੀਤ ਕੋਲ ਰਹਿਣਾ ਪਿਆ ਤਾਂ ਕੋਈ ਹੋਰ ਢੰਗ ਲੱਭਣਾ ਪੈਣਾ ਸੀਗਾ। ਉਸ ਨੂੰ ਸਿਰਫ ਧੋਣ ਦੀ ਹੀ ਮੁਸ਼ਕਲ ਆਉਣੀ ਸੀ। ਪ੍ਰੈਸ ਕਰਨ ਲਈ ਤਾਂ ਉਸ ਨੇ ਨਿੱਕੀ ਜਿਹੀ ਟਰੈਵਲਿੰਗ ਪ੍ਰੈਸ ਨਾਲ ਰੱਖੀ ਹੋਈ ਸੀਗੀ। ਬਾਹਰ ਮੀਂਹ ਰੁਕ ਗਿਆ ਸੀ। ਹਲਕੀ ਜਿਹੀ ਧੁੱਪ ਵੀ ਦਿਸਣ ਲੱਗੀ ਸੀਗੀ। ਮੀਂਹ ਤੋਂ ਬਾਅਦ ਪਹਾੜ ਹੋਰ ਵੀ ਸੋਹਣੇ ਲੱਗ ਰਹੇ ਸਨ, ਜਿਵੇਂ ਮੀਂਹ ਨਾਲ ਧੋਤੇ ਗਏ ਹੋਣ। ਉਂਝ ਵੀ ਮੌਸਮ ਅਜਿਹਾ ਸੀਗਾ ਕਿ ਚਾਰੇ ਪਾਸੇ ਹਰਿਆਵਲ ਹੀ ਹਰਿਆਵਲ ਸੀ। ਜਲਦੀ ਹੀ ਗੋਪਾਲਾ ਵੀ ਆ ਗਿਆ। ਉਸਨੇ ਹੋਟਲ ਦਾ ਹਿਸਾਬ ਕੀਤਾ ਤੇ ਸਮਾਨ ਗੱਡੀ ਵਿੱਚ ਰੱਖ ਕੇ ਚੱਲ ਪਏ। ਓਂਕਾਰ ਦਾ ਫੋਨ ਆਇਆ ਕਿ ਜਾਂਦੇ ਹੋਏ ਉਧਰ ਦੀ ਲੰਘ ਜਾਣ ਤੇ ਰੋਟੀ ਖਾ ਜਾਣ, ਪਰ ਇਵੇਂ ਕਰ ਨਹੀਂ ਸੀ ਹੋਣਾਗਾ। ਹੁਣ ਉਸ ਦਾ ਮਨ ਅੰਮ੍ਰਿਤਸਰ ਜਾਣ ਲਈ ਕਾਹਲਾ ਪੈ ਰਿਹਾ ਸੀਗਾ। ਹੁਸ਼ਿਆਰਪੁਰ ਤੋਂ ਬਾਹਰ ਨਿਕਲ ਕੇ ਉਸਨੇ ਮੰਨਤ ਨੂੰ ਫੋਨ ਕਰ ਲਿਆ। ਉਹ ਜਮਾਤ ਲੈ ਰਹੀ ਸੀ, ਇਸ ਲਈ ਉਸ ਨਾਲ ਗੱਲ ਨਾ ਹੋ ਸਕੀ। ਫਿਰ ਉਸਨੇ ਹਾਰਵੀ ਬੈਂਸ ਨੂੰ ਫੋਨ ਕੀਤਾ। ਤਿੱਖੀ ਜਿਹੀ ਆਵਾਜ਼ ਨੇ ਦੂਜੇ ਪਾਸਿਓਂ ਹੈਲੋ ਕਿਹਾ। ਅਰਵਿੰਦ ਨੇ ਆਪਣਾ ਨਾਂ ਦੱਸਿਆ ਤਾਂ ਉਹ ਬੋਲੀ, ਸਤਿ ਸ੍ਰੀ ਅਕਾਲ ਸਰ ਜੀ, ਮੈਂ ਤਾਂ ਕਈ ਦਿਨਾਂ ਦਾ ਤੁਹਾਡਾ ਫੋਨ ਉਡੀਕਦੀ ਪਈ ਸਾਂ। ਲੱਗਦਾ ਹੈ ਕਿ ਤੁਸੀਂ ਬਿਜ਼ੀ ਹੋਵੋਗੇ। ਹਾਂ, ਕੁਝ ਅਜਿਹਾ ਸੀ ਹਾਰਵੀ ਜੀ। ਸਰ ਜੀ, ਮੈਨੂੰ ਜੀ ਨਾ ਕਹੋ, ਮੈਂ ਤੁਹਾਡੇ ਤੋਂ ਬਹੁਤ ਛੋਟੀ ਹਾਂ, ਰੁਤਬੇ ਵਿੱਚ ਵੀ ਤੇ ਉਮਰ ਵਿੱਚ ਵੀ। ਕੋਈ ਗੱਲ ਨਹੀਂ ਜੀ, ਜੀ ਕਹਿਣ ਨਾਲ ਬੰਦੇ ਦੇ ਮੂੰਹ ਦਾ ਸਵਾਦ ਬਣਿਆ ਰਹਿੰਦਾ ਏ। ਕਿੱਥੋਂ ਹੋ ਤੁਸੀਂ? ਮੈਂ ਤਾਂ ਚੰਡੀਗੜ੍ਹ ਹੀ ਹਾਂ। ਕਦੋਂ ਆ ਰਹੇ ਹੋ ਇੱਥੇ? You know, ਜਦੋਂ ਚੰਡੀਗੜ੍ਹ ਨੇ ਹਾਕ ਮਾਰ ਲਈ ਤਾਂ ਆ ਜਾਵਾਂਗੇ। ਹਾਲੇ ਤਾਂ ਮੈਂ ਅੰਮ੍ਰਿਤਸਰ ਜਾ ਰਿਹਾ, 2 ਕੁ ਦਿਨ ਰਹਾਂਗਾ। ਕਿਵੇਂ ਜਾ ਰਹੀਆਂ ਨੇ ਤੁਹਾਡੀਆਂ ਛੁੱਟੀਆਂ? ਬਿਲਕੁਲ ਠੀਕ। ਜਿਹੜੇ ਜ਼ਰੂਰੀ ਕੰਮ ਕਰਨੇ ਸਨ ਹੋ ਗਏ ਨੇ? ਹਾਰਵੀ ਨੇ ਪੁੱਛਿਆ। ਅਰਵਿੰਦ ਦਾ ਇੱਕਦਮ ਮੱਥਾ ਠਣਕਿਆ। ਉਸ ਨੂੰ ਹੋਟਲ ਵਿੱਚ ਪਿਆ ਬੈਗ ਦਿਸਣ ਲੱਗਾ। ਉਸਨੇ ਬੜੀ ਮੁਸ਼ਕਲ ਨਾਲ ਧਿਆਨ ਮੋੜ ਕੇ ਹਾਰਵੀ ਵੱਲ ਲਿਆਂਦਾ। ਫੋਟੋ ਤੋਂ ਨਿੱਕੀ ਜਿਹੀ ਸੁਰਲੀ ਦਿਸ ਰਹੀ ਸੀਗੀ, ਆਵਾਜ਼ ਤੋਂ ਵੀ ਤੇਜ਼ ਜਾਪਦੀ ਸੀਗੀ। ਉਸ ਨੂੰ ਅਜਿਹੀ ਕੁੜੀ ਪਸੰਦ ਸੀਗੀ। ਉਹ ਕੁਝ ਦੇਰ ਉਹਦੇ ਨਾਲ ਗੱਲਾਂ ਕਰਦਾ ਰਿਹਾ। ਹਾਰਵੀ ਬਹੁਤਾ ਹੀ ਨੇੜ ਦਿਖਾ ਰਹੀ ਸੀਗੀ ਤੇ ਆਪਣੇ ਬਾਰੇ ਜਾਣਕਾਰੀ ਦਿੰਦੀ ਜਾ ਰਹੀ ਸੀਗੀ। ਫਿਰ ਇੰਗਲੈਂਡ ਵਸਦੇ ਪੰਜਾਬੀ ਦੇ ਕਵੀਆਂ ਬਾਰੇ ਗੱਲਾਂ ਕਰਨ ਲੱਗੀ, ਕਿਉਂਕਿ ਉਹਨਾਂ ਦੀਆਂ ਕਵਿਤਾਵਾਂ ਉੱਪਰ ਉਹ PhD ਕਰ ਰਹੀ ਸੀਗੀ। ਪਰ ਅਰਵਿੰਦ ਇਸ ਪਾਸਿਓਂ ਬਿਲਕੁਲ ਕੋਰਾ ਹੋਣ ਕਾਰਨ ਕੋਈ ਜਵਾਬ ਨਹੀਂ ਸੀ ਦੇ ਸਕਦਾ ਗਾ। ਹਾਰਵੀ ਦੇ ਫੋਨ ਰੱਖਦਿਆਂ ਹੀ ਮੰਨਤ ਦਾ ਆ ਗਿਆ। ਦਿੱਲੀ ਤੋਂ ਬਾਅਦ ਇਹ ਉਸ ਨਾਲ ਪਹਿਲੀ ਗੱਲ ਹੋ ਰਹੀ ਸੀਗੀ। ਅਰਵਿੰਦ ਨੇ ਕਿਹਾ, ਕੀ ਹਾਲ ਹੈ ਡਾਕਟਰ ਮੰਨਤ ਗਰੇਵਾਲ? ਬਿਲਕੁਲ ਠੀਕ, ਤੁਸੀਂ ਸੁਣਾਓ? ਤੁਸੀਂ ਮੁੜ ਕੇ ਫੋਨ ਹੀ ਨਹੀਂ ਕੀਤਾ। ਮੈਨੂੰ ਤੁਹਾਡੇ ਕੰਮ ਦੇ ਸ਼ਡਿਊਲ ਦਾ ਨਹੀਂ ਸੀ ਪਤਾ ਗਾ। ਜਿਵੇਂ ਅੱਜ ਵੀ ਮੈਨੂੰ ਲੱਗਿਆ ਕਿ ਤੁਸੀਂ ਕਲਾਸ ਲੈ ਰਹੇ ਸੀਗੇ। ਮੈਨੂੰ ਇੱਕ ਵਾਰ ਕਾਲ ਹੋ ਜਾਵੇ ਤਾਂ ਮੈਂ ਵਾਪਸ ਕਰ ਲੈਂਦੀ ਹਾਂ। ਚਲੋ ਖੈਰ, ਕਿਵੇਂ ਜਾ ਰਹੀਆਂ ਨੇ ਤੁਹਾਡੀਆਂ ਛੁੱਟੀਆਂ? ਛੁੱਟੀਆਂ ਠੀਕ ਨੇ। ਅੱਜ ਅੰਮ੍ਰਿਤਸਰ ਜਾ ਰਿਹਾ, 2 ਦਿਨ ਰਹਾਂਗਾ ਤੇ ਦਿੱਲੀ ਜਾਵਾਂਗਾ।
ਤੁਸੀਂ ਤਾਂ ਨਹੀਂ ਉੱਥੇ ਸੈਮੀਨਾਰ 'ਤੇ ਜਾਣਾ ਗਾ?" "ਨਹੀਂ, ਹਾਲੇ ਦਿੱਲੀ ਦਾ ਕੋਈ ਪ੍ਰੋਗਰਾਮ ਨਹੀਂ। ਕੱਲ੍ਹ ਮੈਂ ਬਠਿੰਡੇ ਵਾਈਵਾ ਲੈਣ ਜਾ ਰਹੀ ਹਾਂ। ਅਗਲੇ ਹਫ਼ਤੇ ਚੰਡੀਗੜ੍ਹ ਜਾਵਾਂਗੀ।" "ਚੰਡੀਗੜ੍ਹ ਤਾਂ ਮੈਂ ਵੀ ਜਾਣਾ। ਦੱਸੋ ਕਿਸ ਦਿਨ ਜਾ ਰਹੇ ਹੋ, ਉੱਥੇ ਮਿਲਦੇ ਹਾਂ। ਚੰਡੀਗੜ੍ਹ ਸਾਥੋਂ ਬਹੁਤੀ ਦੂਰ ਨਹੀਂ ਗਾ। ਇੱਥੇ ਤਾਂ ਸਾਡਾ ਅਪ ਡਾਊਨ ਹੀ ਹੁੰਦਾ ਹੈ। ਹੁਣ ਫਿਰ ਕਿੱਥੇ ਮੁਲਾਕਾਤ ਹੋਵੇਗੀ?" ਯੂੰ ਹੀ ਰਾਹ ਮੇਂ ਚਲਤੇ ਚਲਤੇ ਆਖ ਕੇ ਉਹ ਹੱਸਣ ਲੱਗੀ ਤੇ ਫਿਰ ਬੋਲੀ, "ਅਰਵਿੰਦ ਜੀ, ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀਗਾ। ਮੈਂ ਬਹੁਤ ਬੜਾ ਪਹਾੜ ਆਂ, ਅਡਿੱਗ ਪਹਾੜ ਆਂ। You know, ਜਦ ਬੱਦਲ ਫਟਦਾ ਹੈ ਤਾਂ ਵੱਡੇ ਵੱਡੇ ਪਹਾੜ ਵੀ ਡਿੱਗ ਪੈਂਦੇ ਆ।" "ਨਹੀਂ ਜੀ, ਮੈਂ ਤਾਂ ਬੱਦਲ ਫਟਣ ਨਾਲ ਵੀ ਡਿੱਗਣ ਵਾਲਾ ਨਹੀਂ ਸੀਗਾ। ਪੱਥਰ ਦਾ ਪਹਾੜ ਆਂ। ਬੱਸ ਕਿਤੇ ਕੋਈ ਗੜਬੜ ਹੋ ਗਈ ਜਿਹੜੀ ਮੈਨੂੰ ਵੀ ਸਮਝ ਨਹੀਂ ਪੈ ਰਹੀਗੀ।" "ਇੱਦਾਂ ਸਮਝ ਲਓ ਕਿ ਕਈ ਬੱਦਲ ਵੀ ਕਮਬਖ਼ਤ ਹੁੰਦੇ ਆ। ਹੋ ਗਈ ਜਿਹੜੀ ਗਲਤੀ ਹੋਣੀ ਸੀਗੀ, ਮੁੜ ਕੇ ਨਹੀਂ ਹੁੰਦੀਗੀ।" "ਇਹਦਾ ਮਤਲਬ ਮੁਲਾਕਾਤ ਨਹੀਂ ਹੋਵੇਗੀ?" "ਮੁਲਾਕਾਤ ਹੋਵੇਗੀ, ਜ਼ਰੂਰ ਹੋਵੇਗੀ, ਪਰ ਇੱਕ ਗੈਪ ਰੱਖ ਕੇ। ਇਹ ਡਾਕਟਰ ਸਾਹਿਬ ਵੀ ਤੁਹਾਨੂੰ ਮਿਲਣਾ ਚਾਹੁੰਦੇ ਆ, ਇੰਗਲੈਂਡ ਬਾਰੇ ਕੁਝ ਗੱਲਾਂ ਕਰਨੀਆਂ ਚਾਹੁੰਦੇ ਆ। ਤੁਸੀਂ ਪਟਿਆਲੇ ਗਏ ਤਾਂ ਉਹਨਾਂ ਨੂੰ ਜ਼ਰੂਰ ਮਿਲਣਾ। You know, ਇਹ ਪਟਿਆਲੇ 'ਤੇ ਨਿਰਭਰ ਕਰਦਾ ਹੈ। ਹਾਲੇ ਅੰਮ੍ਰਿਤਸਰ ਤੇ ਫਿਰ ਦਿੱਲੀ। ਅਗਲੇ ਸ਼ਨੀਵਾਰ ਨੂੰ ਡਾਕਟਰ ਸਾਹਿਬ ਘਰ ਹੀ ਹੋਣਗੇ। ਮੇਰਾ ਮਤਲਬ ਲੁਧਿਆਣੇ। ਅਗਲਾ ਵੀਕਐਂਡ ਸਾਡੇ ਲਈ ਰੱਖ ਲਿਓ। ਦੇਖੋ ਅਗਲੇ ਵੀਕਐਂਡ ਤੱਕ ਕਿਹੜੇ ਰਾਜੇ ਦੀ ਪਰਜਾ ਰਹਿੰਦੀ ਹੈ।" ਫੋਨ ਰੱਖ ਕੇ ਉਹ ਮੰਨਤ ਬਾਰੇ ਸੋਚਣ ਲੱਗਿਆ। ਇਹ ਸੱਚ ਸੀ ਕਿ ਇੰਨੀ ਜਲਦੀ ਉਸ ਦਾ ਕਿਸੇ ਔਰਤ ਨਾਲ ਰਿਸ਼ਤਾ ਕਦੇ ਨਹੀਂ ਸੀ ਜੁੜਿਆ। ਕਿਧਰੇ ਛੁੱਟੀਆਂ 'ਤੇ ਜਾਓ ਤਾਂ ਅਜਿਹੇ ਮੌਕੇ ਜ਼ਰੂਰ ਮਿਲਦੇ ਸਨ, ਪਰ ਉੱਥੇ ਤਾਂ ਸਾਰੀ ਹੀ ਦੁਨੀਆ ਦੀ ਆਰਜ਼ੀ ਰਿਸ਼ਤਿਆਂ ਦੀ ਭਾਲ ਵਿੱਚ ਹੁੰਦੀ ਹੈ। ਮੰਨਤ ਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਆ ਖੜ੍ਹਿਆ ਸੀਗਾ। ਧਿਆਨ ਹੋਰ ਪਾਸੇ ਪਾਉਣ ਲਈ ਉਹ ਆਲੇ-ਦੁਆਲੇ ਦੇ ਖੇਤਾਂ ਨੂੰ ਦੇਖਣ ਲੱਗਿਆ ਸੀਗਾ। ਸੜਕ ਦੇ ਦੁਆਲੇ ਹਰੇ ਭਰੇ ਖੇਤ ਲਹਿਰਾ ਰਹੇ ਸਨ। ਝੋਨਾ ਜੋਬਨ 'ਤੇ ਸੀਗਾ। ਕਮਾਦੀ ਭਾਵੇਂ ਚੂਪਣ ਯੋਗ ਨਹੀਂ ਸੀ ਹੋਈਗੀ, ਪਰ ਪੂਰਾ ਕੱਦ ਕੱਢ ਚੁੱਕੀ ਸੀਗੀ। ਛੱਲੀਆਂ ਵੀ ਚਾਬੂ ਹੋ ਚੁੱਕੀਆਂ ਸਨ। ਦਰੱਖਤ ਪੱਤਿਆਂ ਨਾਲ ਲੱਦੇ ਹੋਏ ਸਨ। ਪਿੱਛੇ ਜਿਹੇ ਪੰਜਾਬ ਵਿੱਚ ਛੱਲੀ ਦਰੱਖਤ ਲਾਉਣ ਦੀ ਲਹਿਰ ਸੀਗੀ। ਜਾਪਦਾ ਸੀਗਾ ਕਾਮਯਾਬ ਹੋ ਰਹੀ ਹੋਵੇਗੀ। ਲੋਕ ਮੁੜ ਕੇ ਰੁੱਖਾਂ ਨੂੰ ਪਿਆਰ ਕਰਨ ਲੱਗੇ ਸਨ। ਪਰ ਇੱਕ ਗੱਲ ਸੀਗੀ ਕਿ ਪੂਰਾ ਪੰਜਾਬ ਛੱਤਿਆ ਜਾ ਰਿਹਾ ਸੀਗਾ। ਬਹੁਤ ਸਾਲ ਪਹਿਲਾਂ ਉਸ ਦੇ ਦੋਸਤ ਦਾ ਪਿਤਾ ਕੈਨੇਡਾ ਤੋਂ ਇੰਗਲੈਂਡ ਆਇਆ ਤਾਂ ਉਸ ਨੇ ਇਹ ਟਿੱਪਣੀ ਕੀਤੀ ਸੀਗੀ ਕਿ ਇੰਗਲੈਂਡ ਤਾਂ ਸਾਰਾ ਹੀ ਛੱਤਿਆ ਪਿਆ ਹੈ। ਐਵੇਂ ਹੀ ਹੁਣ ਪੰਜਾਬ ਛੱਤ ਹੋ ਰਿਹਾ ਸੀਗਾ ਜਾਪਦਾ। ਉਹਨਾਂ ਦੇ ਪਿੰਡ ਵਿੱਚ ਵੀ ਜਿਹੜੇ ਪਹਿਲਾਂ ਪਸ਼ੂ ਬੰਨ੍ਹਣ ਵਾਲੇ ਬਾੜੇ ਸਨ, ਉੱਥੇ ਹੁਣ ਘਰ ਆ ਗਏ ਸਨ। ਬਾੜੇ ਹੋਰ ਅਗਾਂਹ ਚਲੇ ਗਏ ਸਨ। ਉਹਨਾਂ ਨੂੰ ਕਦੇ ਪਿੰਡ ਦੀਆਂ ਨਿਆਈਆਂ ਕਿਹਾ ਜਾਂਦਾ ਸੀਗਾ ਤੇ ਹੁਣ ਉਹ ਰਹੀਆਂ ਨਹੀਂ ਸਨ। ਅਚਾਨਕ ਉਸਦੇ ਪੇਟ ਵਿੱਚ ਦਰਦ ਜਿਹਾ ਉੱਠਿਆ। ਉਹ ਸਮਝ ਗਿਆ ਕਿ ਹੁਣ ਵੇਲਾ ਦੀ ਦਿੱਤੀ ਦਵਾਈ ਇਮੋਡੀਅਮ ਦੀ ਲੋੜ ਸੀਗੀ। ਵੈਸੇ ਵੇਲਾ ਦਾ ਕਹਿਣਾ ਵੀ ਸੀਗਾ ਕਿ ਆਮ ਬੰਦੇ ਦਾ 2 ਹਫ਼ਤੇ ਬਾਅਦ ਪੇਟ ਖਰਾਬ ਹੁੰਦਾ ਹੈ, ਪਰ ਉਸਦਾ ਪਹਿਲੇ ਹਫ਼ਤੇ ਬਾਅਦ ਹੀ ਹੋਣ ਲੱਗਿਆ। ਸਾਫ਼ ਸੀ ਕਿ ਉਸਦੀ ਪਾਚਨ ਸ਼ਕਤੀ ਉਸ ਦੇ ਨਾਲੋਂ ਕਮਜ਼ੋਰ ਸੀ। ਉਸਨੇ ਗੋਪਾਲੇ ਨੂੰ ਕਿਹਾ, "ਯਾਰ, ਕਿਤੇ ਗੱਡੀ ਰੋਕੀਂ, ਪਾਣੀ ਦੀ ਬੋਤਲ ਲਈਏ, ਦਵਾਈ ਖਾਣੀ ਹੈ।" ਉਸ ਨੇ ਇੱਕ ਦੁਕਾਨ ਮੂਹਰੇ ਗੱਡੀ ਰੋਕ ਲਈ ਸੀ। ਅਰਵਿੰਦ ਉੱਤਰ ਕੇ ਇੱਕ ਜਨਰਲ ਸਟੋਰ ਵਿੱਚ ਜਾ ਵੜਿਆ। ਗੋਪਾਲਾ ਵੀ ਉਸ ਦੇ ਮਗਰ ਹੀ ਗਿਆ। ਅਰਵਿੰਦ ਦੁਕਾਨ ਦਾ ਜਾਇਜ਼ਾ ਲੈਣ ਲੱਗਿਆ। ਇੰਗਲੈਂਡ ਦੀ ਕਿਸੇ ਦੁਕਾਨ ਵਰਗਾ ਸੈਲਫ ਸਵਿਚ ਸਟੋਰ ਸੀਗਾ। ਸਮਾਨ ਚੁੱਕ ਲਿਆ ਤੇ ਕਾਊਂਟਰ 'ਤੇ ਰੱਖ ਦਿਓ। ਸਕੈਨ ਨਾਲ ਬਾਰਕੋਡ ਪੜ੍ਹਨ ਵਾਲੀਆਂ ਮਸ਼ੀਨਾਂ ਵਰਤੀਆਂ ਜਾ ਰਹੀਆਂ ਸਨ। ਦੁਕਾਨ ਵਿੱਚ ਮਾਡਰਨ ਕੈਸ਼ ਰਜਿਸਟਰ ਸੀਗਾ। ਦੁਕਾਨ ਵਿੱਚ ਇੱਕ ਮੁੰਡਾ ਟਪੂਸੀਆਂ ਜਿਹੀਆਂ ਮਾਰਦਾ ਆਇਆ ਤੇ ਕਾਊਂਟਰ 'ਤੇ ਆ ਕੇ ਪੁੱਛਿਆ, ਚਿੱਲੀ ਪਾਊਡਰ ਹੈ ਜੀ?" ਦੁਕਾਨਦਾਰ ਤੋਂ ਪਹਿਲਾਂ ਹੀ ਗੋਪਾਲਾ ਬੋਲਿਆ, "ਕਿਉਂ ਬਈ, ਰੇਸ 'ਤੇ ਜਾਣਾ?" ਦੁਕਾਨਦਾਰ ਦਾ ਹਾਸਾ ਨਿਕਲ ਗਿਆ ਸੀਗਾ। ਮੁੰਡੇ ਨੇ ਵਿੰਗੀ ਜਿਹੀ ਨਜ਼ਰ ਨਾਲ ਗੋਪਾਲੇ ਵੱਲ ਦੇਖਿਆ ਤੇ ਚਿੱਲੀ ਪਾਊਡਰ ਦਾ ਪੈਕਟ ਫੜਦਾ ਤੁਰਦਾ ਗਿਆ। ਅਰਵਿੰਦ ਆਪਣੇ ਧਿਆਨ ਵਿੱਚ ਦੁਕਾਨ ਦਾ ਸਮਾਨ ਦੇਖ ਰਿਹਾ ਸੀਗਾ। ਉਸ ਨੇ ਪਾਣੀ ਦੀਆਂ ਬੋਤਲਾਂ ਲਈਆਂ, ਇੱਕ ਗੋਪਾਲੇ ਨੂੰ ਫੜਾ ਦਿੱਤੀ ਤੇ ਇੱਕ ਦਾ ਢੱਕਣ ਖੋਲ੍ਹ ਕੇ ਪੀਣ ਲੱਗਿਆ। ਉਹ ਬਾਹਰ ਆ ਕੇ ਆਲੇ-ਦੁਆਲੇ ਦੀਆਂ ਦੁਕਾਨਾਂ ਉੱਪਰ ਨਜ਼ਰ ਮਾਰਨ ਲੱਗਿਆ। ਲੰਦਨ ਦੀਆਂ ਦੁਕਾਨਾਂ ਵਿੱਚ ਮਿਲਦਾ ਸਭ ਕੁਝ ਇੱਥੇ ਮਿਲ ਰਿਹਾ ਸੀਗਾ। ਵੱਡੇ-ਵੱਡੇ ਸਟੋਰ ਵੀ ਸਨ। ਬਹੁਤੀਆਂ ਦੁਕਾਨਾਂ ਵਿੱਚ ਵਰਤੇ ਜਾਣ ਵਾਲੇ ਮਾਡਰਨ ਕੈਸ਼ ਰਜਿਸਟਰ ਵੀ ਦਿਸ ਰਹੇ ਸਨ। ਬਾਰਕੋਡ ਪੜ੍ਹਨ ਵਾਲੀਆਂ ਮਸ਼ੀਨਾਂ ਵੀ। ਕੋਈ ਵੇਲਾ ਸੀਗਾ ਕਿ ਮਠਿਆਈਆਂ ਦੀਆਂ ਦੁਕਾਨਾਂ ਮੱਖੀਆਂ ਨਾਲ ਭਰੀਆਂ ਰਹਿੰਦੀਆਂ ਸਨ। ਹੁਣ ਬਹੁਤੀਆਂ ਦੁਕਾਨਾਂ ਵਿੱਚ ਮਠਿਆਈਆਂ ਤੇ ਹੋਰ ਖਾਣ ਦੀਆਂ ਚੀਜ਼ਾਂ ਸਾਂਭੀਆਂ ਹੋਈਆਂ ਸਨ। ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ ਵਿੱਚ ਬਹੁਤ ਵਾਧਾ ਹੋ ਗਿਆ ਸੀਗਾ। ਦੁਕਾਨਾਂ ਸਜਾਉਣ ਦੇ ਤਰੀਕੇ ਵੀ ਬਦਲ ਗਏ ਸਨ। ਕਾਰ ਵਿੱਚ ਬੈਠ ਕੇ ਅਰਵਿੰਦ ਨੇ ਕੈਪਸੂਲ ਲਿਆ। ਗੋਪਾਲੇ ਨੇ ਪੁੱਛਿਆ ਕਿ ਕਾਹਦੀ ਦਵਾਈ ਹੈ, ਤਾਂ ਉਸ ਨੂੰ ਦੱਸਣਾ ਹੋਇਆ। ਸੋਚਣ ਲੱਗਿਆ ਕਿ ਗੋਪਾਲਾ ਅੱਜ ਚੁੱਪ-ਚੁੱਪ ਜਿਹਾ ਸੀ। ਉਸਨੇ ਪੁੱਛਿਆ, "ਤੂੰ ਬਹੁਤਾ ਖੁਸ਼ ਨਹੀਂ ਦਿਸ ਰਿਹਾ ਗਾ, ਸਭ ਠੀਕ ਤਾਂ ਹੈ ਨਾ ਬਈ?" "ਭਾਜੀ, ਮੈਂ ਤਾਂ ਹਰ ਵੇਲੇ ਖੁਸ਼ ਰਹਿੰਦਾ। ਅਸਲ ਵਿੱਚ ਮੈਨੂੰ ਖੁਸ਼ ਰਹਿਣ ਦਾ ਮੰਤਰ ਆਉਂਦਾ।" "ਅੱਛਾ, ਉਹ ਕਿਹੜਾ ਬਈ, ਮੈਨੂੰ ਵੀ ਦੱਸ।" "ਭਾਜੀ, ਮੈਨੂੰ ਪਤਾ ਕਿ ਖੁਸ਼ੀ ਤੇ ਗਮੀ ਇੱਕੋ ਵੇਲੇ ਬੰਦੇ ਦੇ ਆਲੇ-ਦੁਆਲੇ ਰਹਿੰਦੀਆਂ ਏ। ਜੇ ਤੁਸੀਂ ਚਾਹੁੰਦੇ ਹੋ ਤਾਂ ਖੁਸ਼ੀ ਫੜ ਲਵੋ, ਚਾਹੋ ਤਾਂ ਗਮੀ ਫੜ ਲਵੋ। You know ਗੋਪਾਲੇ, ਇਨਸਾਨ ਇਕੱਲੇ ਦੇ ਹੱਥ ਵਿੱਚ ਕਦੇ ਕੁਝ ਨਹੀਂ ਹੁੰਦਾ ਗਾ। ਇਨਸਾਨ ਤਾਂ ਹਾਲਾਤ ਦੇ ਹੱਥਾਂ ਦਾ ਖਿਡੌਣਾ ਹੁੰਦਾ ਹੈ। ਤੁਸੀਂ ਸੜਕ 'ਤੇ ਜਾਂਦੇ ਹੋ, ਬਹੁਤ ਸੇਫ ਗੱਡੀ ਚਲਾ ਰਹੇ ਹੋ, ਕੋਈ ਹੋਰ ਆ ਕੇ ਤੁਹਾਡੇ ਵਿੱਚ ਮਾਰ ਜਾਵੇ ਤਾਂ ਕੀ ਕਰੋਗੇ?" "ਭਾਜੀ, ਮੈਂ ਇਹਨੂੰ ਹੋਰ ਤਰ੍ਹਾਂ ਦੇਖਦਾ ਹਾਂ। ਮੈਂ ਤਾਂ ਹਰ ਵੇਲੇ ਸਟੀਅਰਿੰਗ 'ਤੇ ਰਹਿੰਦਾ ਹਾਂ। ਮੰਨ ਲਓ ਮੇਰਾ ਐਕਸੀਡੈਂਟ ਹੋ ਜਾਏ ਤਾਂ ਮੇਰੀ ਲੱਤ ਟੁੱਟ ਜਾਵੇ, ਮੈਂ ਰੱਬ ਦਾ ਸ਼ੁਕਰ ਮਨਾਵਾਂ ਕਿ ਕਿਤੇ ਮੇਰੀ ਲੱਤ ਕੱਟ ਨਹੀਂ ਹੋ ਗਈ। ਤੇਰਾ ਮਤਲਬ ਆ ਬਈ ਪੋਜ਼ੀਟਿਵ ਰਹਿੰਦਾ?" "ਹਾਂ, ਇੱਦਾਂ ਹੀ ਕਹਿ ਲਵੋ। ਅੱਜ ਸਵੇਰੇ ਮੇਰਾ ਭਰਾ ਕਹਿੰਦਾ ਕਿ ਮੈਂ ਉਹਨੂੰ 1 ਲੱਖ ਰੁਪਏ ਦੇਵਾਂ, ਉਹ ਕਿਤੇ ਬਾਹਰ ਜਾਣਾ ਚਾਹੁੰਦਾ, ਪਰ ਮੈਂ ਸਾਫ਼ ਨਾਂਹ ਕਰ ਦਿੱਤੀ ਹੈ। ਬਸ ਇਸੇ ਗੱਲ ਨਾਲ ਉਹ ਮੇਰੇ ਨਾਲ ਲੜ ਪਿਆ ਆ। ਵਾਹਵਾ ਲੜਾਈ ਹੋਈ ਹੈ ਸਾਡੀ। ਮੇਰੇ ਮਾਰਨ ਲਈ ਉਹ ਜਿੰਦਾ ਚੁੱਕ ਲਿਆਇਆ ਸੀਗਾ। ਜਿੰਦਾ ਹੁੰਦਾ ਵੱਟਾਂ ਪਾਉਣ ਵਾਲਾ। ਮੈਂ ਵੀ ਫੌੜਾ ਫੜ ਲਿਆ ਕਿ ਆ ਯਾਰਾ, ਪਰ ਬੁੜੀਆਂ ਵਿੱਚ ਆ ਗਈਆਂ ਤਾਂ ਹੁਣ ਬਚਾਅ ਹੋ ਗਿਆ। ਲੜਾਈ ਤੋਂ ਹਮੇਸ਼ਾ ਬਚਣਾ ਚਾਹੀਦਾ ਆ। ਮੈਂ ਤਾਂ ਹਮੇਸ਼ਾ ਲੜਾਈ ਤੋਂ ਬਚਦਾ। ਅਸਲ ਵਿੱਚ ਗੱਲ ਇੱਦਾਂ ਕਿ ਸਾਨੂੰ ਦੋਵਾਂ ਭਰਾਵਾਂ ਨੂੰ ਨਾਨਕਿਆਂ ਵੱਲੋਂ ਕਿਸੇ ਤਰੀਕੇ 1-1 ਲੱਖ ਰੁਪਏ ਮਿਲੇ ਸੀਗੇ। ਇਹਨੇ ਖਰਚ ਲਏ ਤੇ ਮੈਂ ਸਾਂਭੇ ਹੋਏ ਆ। ਹੁਣ ਦੇਖੋ, ਨੌਕਰੀਆਂ ਤਾਂ ਮਿਲਦੀਆਂ ਨਹੀਂ। ਮੈਂ ਥੋੜ੍ਹੇ ਪੈਸੇ ਹੋਰ ਜੋੜ ਕੇ ਦਿੱਲੀ ਵਿੱਚ ਟੈਕਸੀ ਪਾਉਣੀ ਆ। ਇਹਨੂੰ ਤੇ ਦੇਵਾਂ ਤਾਂ ਇਹਨੇ ਏਜੰਟਾਂ ਕੋਲ ਫਸਾ ਬੈਠਣੇ ਆ। ਹੁਣ ਇੰਨੀ ਗੱਲ ਮੂਡ ਖਰਾਬ ਕਰਨ ਲਈ ਕਾਫੀ ਸੀਗੀ, ਪਰ ਮੈਂ ਸ਼ਾਂਤ ਰਿਹਾ ਤੇ ਕੰਮ 'ਤੇ ਆ ਗਿਆ ਆ। You know, that's nice. ਮੇਰੀ ਵੀ ਹਮੇਸ਼ਾ ਇਹੋ ਕੋਸ਼ਿਸ਼ ਹੁੰਦੀ ਹੈ ਕਿ ਆਸ ਦਾ ਪੱਲਾ ਨਾ ਛੱਡਿਆ ਜਾਵੇ। ਭਾਜੀ, ਗੱਲ ਦਾ ਦੂਜਾ ਪਹਿਲੂ ਦੇਖੋ। ਮੈਂ ਬਲਕਾਰ ਦੇ ਘਰ ਗੱਡੀ ਚੱਕਣ ਗਿਆ ਤਾਂ ਉਹ ਬੋਲਿਆ ਕਿ ਗੱਡੀ ਪਾਉਣ ਵਿੱਚ ਮੈਂ ਤੇਰੀ ਮਦਦ ਕਰ ਦਿੰਦਾ, ਪਰ ਦਿੱਲੀ ਦੀਆਂ ਮੇਰੀਆਂ ਸਵਾਰੀਆਂ ਵਿੱਚੋਂ ਖਰਚ ਕੱਢ ਕੇ ਅੱਧ ਮੇਰਾ। ਮੈਂ ਕਿਹਾ ਠੀਕ ਆ। ਹੁਣ ਦੇਖੋ, ਮੇਰੇ ਸਾਹਮਣੇ ਦੋ ਚੀਜ਼ਾਂ ਪਈਆਂ, ਜਿਹੜੀ ਮਰਜ਼ੀ ਚੁੱਕ ਲਵਾਂ।
ਉਹ ਕਿਸੇ ਦਾਰਸ਼ਨਿਕ ਵਾਂਗ ਬੋਲ ਰਿਹਾ ਸੀਗਾ। ਅਰਵਿੰਦ ਨੇ ਆਖਿਆ, ਦਿੱਲੀ ਨਾਲ ਤੇਰਾ ਵਾਹਵਾ ਮੋਹ ਲੱਗਦਾ ਹੈ। ਹਾਂਜੀ ਭਾਜੀ, ਮੈਂ ਦਿੱਲੀ ਵਿੱਚ ਸੈੱਟ ਹੋਣਾ ਚਾਹੁੰਦਾ, ਉੱਥੇ ਵਧੇਰੇ ਮੌਕੇ ਆ। ਮੈਨੂੰ ਤਾਂ ਲੱਗਦਾ ਹੈ ਕਿ ਦਿੱਲੀ ਵਿੱਚ ਤੂੰ ਕੋਈ ਗਰਲਫਰੈਂਡ ਵੀ ਰੱਖੀ ਹੋਈ ਆ। ਹਾਂ ਭਾਜੀ, ਗਰਲਫਰੈਂਡ ਹੈਗੀ ਆ ਮੇਰੇ ਕੋਲ, ਉੱਥੇ ਹੀ ਆ, ਸਕੂਲ ਵਿੱਚ ਟੀਚਰ ਆ, ਉਸਨੇ ਆਖਿਆ। ਕੁਝ ਦੇਰ ਚੁੱਪ ਰਹਿ ਕੇ ਬੋਲਿਆ, ਭਾਜੀ, ਜੰਗਲ ਵਿੱਚ ਜਿੱਥੇ ਬਿੱਛੂ ਬੂਟੀ ਹੁੰਦੀ ਆ, ਉਹਦੇ ਨਾਲ ਹੀ ਇੱਕ ਅਜਿਹੀ ਬੂਟੀ ਵੀ ਹੁੰਦੀ ਹੈ ਜਿਹਦੇ ਨਾਲ ਬਿੱਛੂ ਬੂਟੀ ਦਾ ਇਲਾਜ ਹੋ ਸਕਦਾ ਹੈ। ਦੁੱਖ ਦੇ ਮਗਰ ਹੀ ਸੁੱਖ ਆਉਂਦਾ ਹੈ। ਕਹਿੰਦੇ ਹੁੰਦੇ ਆ ਕਿ ਇੱਕ ਦਰਵਾਜ਼ਾ ਬੰਦ ਹੋਵੇ ਤਾਂ 10 ਹੋਰ ਖੁੱਲ੍ਹ ਜਾਂਦੇ ਆ। ਤੂੰ ਤੇ ਯਾਰ ਗੋਪਾਲੇ ਫਿਲਾਸਫਰ ਆ, ਛੋਟੀ ਜਿਹੀ ਉਮਰ ਦਾ ਬੰਦਾ ਤੂੰ ਤੇ ਗੱਲਾਂ ਵੱਡੀਆਂ ਵੱਡੀਆਂ। ਕਿੱਥੋਂ ਸਿੱਖੀਆਂ ਹੋਈਆਂ ਗੱਲਾਂ ਇਹ? ਜ਼ਿੰਦਗੀ ਦੀ ਯੂਨੀਵਰਸਿਟੀ ਤੋਂ।